ਪ੍ਰਵੀਨ ਹੈ। ਤੇ ਇਸ ਜਗ੍ਹਾ ਤੇ ਅਸੀਂ ਆਏ, ਦੇਖੋ ਕਿੰਨੇ ਇਕੱਠੇ ਹੋਏ ਹੋਏ ਆ, ਕਿੰਨੀ ਮੁਸ਼ਕਲ ਦੇ ਨਾਲ ਅਸੀਂ ਆਏ ਆ। ਵੱਟਾਂ ਤੋਂ ਦੀ ਡਿੱਗਦੇ ਢਹਿੰਦੇ ਕਿਸ ਤਰ੍ਹਾਂ ਅਸੀਂ ਡੈੱਡ ਬੋਡੀ ਲੈ ਕੇ ਆਏ ਆ, ਤੁਸੀਂ ਆਪ ਹੀ ਦੇਖੋਗੇ। ਪਰ ਇਹ ਹੈ ਕਿ ਅਸੀਂ ਪ੍ਰਸ਼ਾਸਨ ਨੂੰ ਇਹ ਕਰਦੇ ਆ ਅਪੀਲ ਕਿ ਸਾਨੂੰ ਇੱਕ ਰਸਤਾ ਦਿੱਤਾ ਜਾਵੇ ਇੱਥੇ। ਸਾਨੂੰ ਇੰਨੀ ਮੁਸ਼ਕਲ ਹੁੰਦੀ ਆ, ਬਾਰਿਸ਼ ਆ ਜੇ, ਮੀਂਹ ਕਣੀ ਆ ਜੇ, ਤੇ ਅਸੀਂ ਕਿਸ ਤਰ੍ਹਾਂ ਇੱਥੋਂ ਡੈੱਡ ਬੋਡੀ ਲੈ ਕੇ ਆਵਾਂਗੇ? ਤੇ ਸਾਨੂੰ ਜਗ੍ਹਾ, ਘੱਟੋ ਘੱਟ ਸਾਨੂੰ ਜਗ੍ਹਾ ਦਿੱਤੀ ਜਾਵੇ, ਰਸਤਾ ਦਿੱਤਾ ਜਾਵੇ, ਤਾਂ ਕਿ ਅਸੀਂ ਆਸਾਨੀ ਦੇ ਨਾਲ ਅਸੀਂ ਆਪਣੀ ਡੈੱਡ ਬੋਡੀ ਜਿਹੜੀ ਆ ਇੱਥੇ ਲੈ ਕੇ ਆਈਏ। ਕੁਛ ਦਿਨ ਪਹਿਲਾਂ ਵੀ ਅਸੀਂ ਇੱਥੇ ਡੈੱਡ ਬੋਡੀ ਲੈ ਕੇ ਆਏ, ਉਦੋਂ ਬਹੁਤ ਮੰਦਾ ਹਾਲ ਸੀ। ਤੇ ਹੁਣ ਵੀ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਅਸੀਂ ਇੱਥੇ ਮੁਸ਼ਕਲ ਦੇ ਨਾਲ ਪਹੁੰਚੇ ਆ। ਕਿੰਨੇ ਪਰੇਸ਼ਾਨ ਹੁੰਦੇ, ਧੁੱਪ, ਗਰਮੀ, ਸਰਦੀ ਹੋਵੇ ਤੇ ਸਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਆ। ਤੇ ਬਸ ਤੁਸੀਂ ਇੱਥੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ, ਇੱਥੇ ਬੈਠਣ ਉੱਠਣ ਵਾਸਤੇ ਵੀ ਜਗ੍ਹਾ ਬਣੀ ਜਾਵੇ ਔਰ ਸਾਨੂੰ ਰਸਤਾ ਦਿੱਤਾ ਜਾਵੇ। ਸਾਡੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਆ, ਬਸ ਸਾਡੀ ਅਪੀਲ ਸੁਣੋ।
ਰਸਤਾ ਕਿੰਨੇ ਘੇਰਿਆ ਹੈ ਕਿ?
ਛਾਉਣੀ ਨੇ ਘੇਰਿਆ ਹੋਇਆ ਹੈ। ਹਾਂ, ਇਹਨਾਂ ਨੇ ਘੇਰਿਆ ਹੋਇਆ ਰਸਤਾ। ਸਾਡਾ ਹੈਗਾ ਹੀ ਪਹਿਲੋਂ, ਪਹਿਲੋਂ ਹੈਗਾ ਹੀ ਰਸਤਾ, ਇਹਦੇ ਵਿੱਚੋਂ ਦੀ ਲੈ ਕੇ ਆਂਦੇ ਹੁੰਦੇ ਸੀ। ਤੇ ਹੁਣ ਪਰ ਹਾਂ, ਸਾਡੀ ਜਗ੍ਹਾ ਵੀ ਕਿੰਨੀ ਘਟੀ ਹੋਈ ਆ ਜਗ੍ਹਾ, ਤੇ ਕਿੰਨੀ ਇਹਨਾਂ ਨੇ ਆਪਣੇ ਵੱਲ ਲੈ ਲਈ ਆ, ਖਿੱਚ ਲਈ ਆ। ਕਿਸਾਨ ਵੀ ਲੈ ਗਏ ਆ ਤੇ ਔਰ ਇਹਨਾਂ ਨੇ ਵੀ ਵਲੀ ਹੋਈ ਆ, ਛਾਉਣੀ ਵਾਲਿਆਂ ਨੇ।
ਰਾਜ ਕੁਮਾਰ।
ਹਾਂਜੀ, ਕੀ ਗੱਲ ਜੀ?
ਹਾਂਜੀ, ਕਾਫੀ ਚਿਰ ਤੋਂ ਜੀ ਇੱਥੇ ਮਤਲਬ ਜਿਹੜਾ ਕਬਰਸਤਾਨ ਆ ਸਾਡਾ, ਅਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ, ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਅਸੀਂ ਨਹੀਂ ਗਏ, ਕੋਈ ਸਾਡੀ ਸੁਣਵਾਈ ਨਹੀਂ ਹੁੰਦੀ। ਜਦੋਂ ਇੱਥੇ ਕਦੇ ਆ ਕੇ ਵੇਖੋ, ਜਦੋਂ ਕਦੇ ਝੋਨੇ ਝੂਨੇ ਹੁੰਦੇ ਆ, ਡਿੱਗਦੇ ਢਿੱਗਦੇ ਆਉਂਦੇ ਆ, ਕਈ ਡਿੱਗ ਵੀ ਪੈਂਦੇ ਆ, ਬੁਰਾ ਹਾਲ ਨਾਲ। ਜਦੋਂ ਡੈੱਡ ਬਾਡੀ ਲੈ ਕੇ ਆਉਂਦਾ, ਸਾਡੇ ਕੋਲ ਲੰਘਿਆ ਨਹੀਂ ਜਾਂਦਾ। ਸਾਡੀ ਕਿਤੇ ਵੀ ਨਹੀਂ ਸੁਣਵਾਈ ਹੋਈ, ਬੜੀ ਜਗ੍ਹਾ 'ਤੇ ਗਏ ਆ, ਜਿੱਥੇ ਵੀ ਜਾਂਦੇ ਕੋਈ ਨਹੀਂ ਸੁਣਦਾ, ਬਸ ਸੁਣ ਕੇ ਤੇ ਚੁੱਪ ਕਰ ਰਹਿੰਦਾ। ਔਰ ਮਿਹਰਬਾਨੀ ਕਰਕੇ ਸਾਡੀ ਇਹ ਜਿਹੜਾ ਕਬਰਸਤਾਨ ਹੈ, ਇਹਨੂੰ ਵੇਖ ਕੇ ਇਹਦਾ ਕੋਈ ਨਾ ਕੋਈ ਮਸਲਾ ਗੌਰਮੈਂਟ ਦੇ ਅੱਗੇ ਸਾਡੀ ਬੇਨਤੀ ਆ ਕਿ ਹੱਲ ਕਰੇ, ਤਾਂ ਕਿ ਅਸੀਂ ਜਦੋਂ ਡੈੱਡ ਬਾਡੀ ਲੈ ਕੇ ਆਉਂਦੇ ਹਾਂ, ਉਹਨੂੰ ਅਸੀਂ ਬੜੇ ਆਸਾਨੀ ਦੇ ਨਾਲ ਲਿਆ ਸਕੀਏ, ਕਿਉਂ ਇਹਨੂੰ ਕੋਈ ਰਸਤਾ ਨਹੀਂ ਹੈਗਾ, ਕਿਸੇ ਬੰਨੇ ਰਸਤਾ ਨਹੀਂ ਹੈਗਾ। ਸਾਨੂੰ ਰਸਤਾ ਦਿੱਤਾ ਜਾਵੇ, ਕਿਸੇ ਨਾ ਕਿਸੇ ਬੰਨੇ ਰਸਤਾ ਦਿੱਤਾ ਜਾਵੇ।
ਇਸ ਸੋਖਾ ਮਸੀਹ ਆ, ਇਸ ਜਨਾਜ਼ੇ ਦੀ ਰਸਮ ਜਿਹੜੀ ਅੱਜ ਮੇਰੇ ਦੁਆਰਾ ਹੋਣੀ ਆ। ਅੱਜ ਮੈਂ ਇਸ ਜਗ੍ਹਾ ਤੇ ਆਣ ਕੇ ਬੜਾ ਹੈਰਾਨ ਪਰੇਸ਼ਾਨ ਹੋਇਆ ਕਿ ਕਬਰਸਤਾਨ ਤੇ ਹੈ, ਜਗ੍ਹਾ ਵੀ ਬੜੀ ਸੀ, ਲੇਕਿਨ ਸਾਰੀ ਜਗ੍ਹਾ ਮੱਲੀ ਗਈ ਆ, ਕੋਈ ਰਾਹ ਨਹੀਂ ਹੈਗਾ। ਔਰ ਜਿੰਨੇ ਵੀ ਲੋਕ ਆਏ ਆ, ਬੜੀ ਮੁਸ਼ਕਲ ਦੇ ਨਾਲ ਇੱਥੇ ਪਹੁੰਚੇ ਆ ਔਰ ਕੁਝ ਭੈਣਾਂ ਡਿੱਗੀਆਂ ਵੀ ਆ, ਕੁਝ ਭਾਈ ਵੀ ਡਿੱਗਦੇ ਢਹਿੰਦੇ ਇੱਥੇ ਆਏ ਆ। ਔਰ ਸਾਡੀ ਸਰਕਾਰ ਅਗਾੜੀ, ਪ੍ਰਸ਼ਾਸਨ ਦੇ ਅਗਾੜੀ ਇਹ ਮੰਗ ਹੈਗੀ ਆ ਕਿ ਕਬਰਸਤਾਨ ਨੂੰ ਜਗ੍ਹਾ ਦਿੱਤੀ ਜਾਏ ਔਰ ਇਹਦੀ ਸਾਫ਼ ਸਫਾਈ ਵਾਸਤੇ ਕੋਈ ਨਾ ਕੋਈ ਗ੍ਰਾਂਟ ਇਸ਼ੂ ਕੀਤੀ ਜਾਵੇ, ਤਾਂ ਜੋ ਅਸੀਂ ਇਸ ਦੇ ਉੱਤੇ ਕੋਈ ਗ੍ਰਾਂਟ ਲਾ ਕੇ, ਔਰ ਨਾ ਖਲੋਣ ਨੂੰ ਜਗ੍ਹਾ ਆ, ਨਾ ਇੱਥੇ ਕਿਸੇ ਦੇ ਬਹਿਣ ਨੂੰ ਜਗ੍ਹਾ ਹੈਗੀ ਆ, ਔਰ ਸਾਨੂੰ ਬਹੁਤ ਜ਼ਿਆਦਾ ਇਹ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਆ। ਸਾਡੀ ਪ੍ਰਸ਼ਾਸਨ ਦੇ ਅਗਾੜੀ ਇਹ ਮੰਗ ਹੈਗੀ ਆ, ਇਹਨੂੰ ਰਸਤਾ ਦਿੱਤਾ ਜਾਏ, ਇਹਦੀ ਚਾਰ ਦੀਵਾਰੀ ਕਰਾਈ ਜਾਏ ਔਰ ਇੱਥੇ ਕੋਈ ਨਾ ਕੋਈ ਸ਼ੈੱਡ ਪਾ ਕੇ ਦਿੱਤਾ ਜਾਵੇ।
ਮੇਰਾ ਨਾਮ ਜਾਰਜ ਆ।
ਕੀ ਗੱਲ ਕੀ ਹੈ ਜੀ?
ਇਹ ਸਾਡੇ ਬ੍ਰਦਰ ਦੀ ਡੈਥ ਹੋ ਗਈ ਆ ਤੇ ਅਸੀਂ ਬਹੁਤ ਪਰੇਸ਼ਾਨੀਆਂ ਨਾਲ ਇੱਥੇ ਪਹੁੰਚ ਗਏ ਹਾਂ। ਇੱਥੇ ਨਾ ਕੋਈ ਰਸਤਾ ਵਾ ਤੇ ਨਾ ਹੀ ਹਰ ਵਾਰੀ ਸਮੇਂ ਦੀਆਂ ਸਰਕਾਰਾਂ ਨੂੰ ਬੇਨਤੀ ਕੀਤੀ ਆ ਤੇ ਸਾਡੀ ਕਦੀ ਕਿਸੇ ਨੇ ਸੁਣੀ ਨਹੀਂ ਆ। ਸਾਡੀ ਮੌਜੂਦਾ ਸਰਕਾਰ ਅੱਗੇ ਹੁਣ ਵੀ ਬੇਨਤੀ ਇਹੋ ਹੀ ਆ ਕਿ ਸਾਨੂੰ ਜਾਂ ਤੇ ਇਸ ਕਬਰਸਤਾਨ ਬਾਰੇ ਕੋਈ ਵੱਖਰੀ ਜਗ੍ਹਾ ਦੇ ਦਿੱਤੀ ਜਾਵੇ ਤੇ ਜਾਂ ਸਾਨੂੰ ਇੱਥੋਂ ਰਸਤਾ ਦਿੱਤਾ ਜਾਵੇ।
ਕੀ ਇਹ ਕਬਰਸਤਾਨ ਨੂੰ ਪਹਿਲਾਂ ਸ਼ੁਰੂ ਤੋਂ ਰਸਤਾ ਨਹੀਂ ਹੈਗਾ?
ਪਹਿਲਾਂ ਹੈਗਾ ਸੀ ਰਸਤਾ, ਉਹ ਮਤਲਬ ਕਿ ਆਰਮੀ ਨੇ ਸਾਂਭ ਲਿਆ, ਆਰਮੀ ਦੇ ਵਿੱਚੋਂ ਦੀ ਆਉਂਦਾ ਸੀ ਇਹ। ਆਰਮੀ ਦੀ ਜਿੱਥੇ ਆ ਬਣੀ ਆ ਨਾ ਹੁਣ, ਆਹੋ, ਵਿੱਚੋਂ ਦੀ ਆਉਂਦਾ ਸੀ ਰਸਤਾ। ਤੇ ਹੁਣ ਉਹ ਆਰਮੀ ਨੇ ਆਪਣਾ ਕਰ ਲਿਆ ਕਬਜ਼ਾ ਤੇ ਸਾਨੂੰ ਰਸਤਾ ਕੋਈ ਨਹੀਂ ਰਿਹਾ।
ਕਿੰਨੇ ਚਿਰ ਤੋਂ ਕਬਜ਼ਾ ਆਰਮੀ ਨੇ ਕੀਤਾ, ਕਿੰਨਾ ਚਿਰ ਹੋ ਗਿਆ?
ਜਦੋਂ ਦੀ ਇਹ ਬਣੀ ਆ।
ਕਿੰਨੇ ਸਾਲ ਹੋ ਗਏ?
ਛਾਉਣੀ ਬਣੀ ਆ, ਘੱਟੋ ਘੱਟ ਵੀ ਤੇ 20 ਸਾਲ ਤੇ ਹੋ ਹੀ ਗਏ ਹੋਣੇ ਆ, ਜ਼ਿਆਦਾ ਹੀ ਹੋ ਗਏ।
ਇਹ ਰਸਤਾ ਜਿਹੜਾ ਸੀ ਆਰਮੀ ਦੇ ਵਿੱਚੋਂ ਦੀ ਇੱਥੇ ਪੜਾਅ ਥਾਣੀ ਆਉਂਦਾ ਹੁੰਦਾ ਸੀ। ਇਹ ਅੱਜ ਦਾ ਨਹੀਂ, ਪਹਿਲਾਂ ਚਾਰ ਦੀਵਾਰੀ ਵੀ ਸੀ ਇਹਨੂੰ। ਇਹ ਬਸ ਕਿਸਾਨਾਂ ਰਾਹੀਂ ਜਾਂ ਇਹ ਢਾਈ ਗਈ, ਇਹ ਆਰਮੀ ਨੇ ਵੀ ਢਾਹ ਤੀ ਸਾਰੀ। ਇਹਦੇ ਚਾਰ ਦੀਵਾਰੀ ਲਾ ਕੇ ਫਿਰ ਉਹਨਾਂ ਕੋਲ ਕਬਜ਼ਾ ਛਡਾਇਆ ਗਿਆ। ਫਿਰ ਉਹਦੇ ਤੇ ਬਾਅਦ ਰਸਤਾ ਇਹਦਾ ਜਿਹੜਾ ਸੀ ਅੱਗੇ ਇਹਦੇ ਆਰਮੀ ਦੇ ਅੰਦਰੋਂ ਥਾਣੀ ਆਇਆ ਜਾਂਦਾ।
ਇਸ ਦਾ ਕੋਈ ਕੇਸ ਕੂਸ ਕੋਈ ਦਰਜ ਕਰਵਾਇਆ ਤੁਸੀਂ? ਕੋਈ ਕਿਸੇ ਨੂੰ ਦੱਸਿਆ ਕਿਸੇ ਨੂੰ ਵੀ ਆਹ ਇਸ ਤਰ੍ਹਾਂ ਸਾਡੇ ਨਾਲ ਆਰਮੀ ਨੇ ਜਿਹੜਾ ਤੁਹਾਡਾ ਰਸਤਾ ਰੋਕਿਆ?
ਉਦੋਂ ਐਪਲੀਕੇਸ਼ਨ ਦਿੱਤੀ ਹੋਈ ਸੀ ਨਾ ਸੈਂਟਰ ਦੇ ਉੱਪਰ ਹੀ।
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਇਸ ਟਾਈਮ ਤੇ?
ਇਹ ਪ੍ਰੂਫ ਲੱਭਣਾ ਪੈਣਾ ਹੁਣ।